JD813 ਵਿੱਚ ਸਭ ਦਾ welcome. Toronto ਵਿੱਚ ਇੱਕ ਦਿਨ ਭਾਰੀ ਬਰਫ਼ਬਾਰੀ ਹੋਣ ਤੋਂ ਬਾਅਦ ਲਗਾਤਾਰ 3-4 ਦਿਨ ਤੋਂ ਰੁਕ ਰੁਕ ਕੇ ਮੀਂਹ ਪੈ ਰਿਹਾ, ਜਿਹਦੀ ਵਜ੍ਹਾ ਨਾਲ ਇਹ ਦੇਖੋ ਹੰਬਰ ਨਦੀ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪਾਣੀ ਆ ਰਿਹਾ। ਪਹਿਲੇ ਇਹਦੇ ਵਿੱਚ ਪਾਣੀ ਬਹੁਤ ਘੱਟ ਮਾਤਰਾ ਦੇ ਵਿੱਚ ਆਉਂਦਾ ਰਿਹਾ, ਪਰ ਬਾਰਿਸ਼ ਦੀ ਵਜ੍ਹਾ ਦੇ ਨਾਲ ਦੇਖੋ ਪਾਣੀ ਪੂਰੀ ਸਪੀਡ ਨਾਲ ਆ ਰਿਹਾ ਉੱਪਰੋਂ। ਇੱਕ ਤੇ ਨੀਵੀਂ ਜਗ੍ਹਾ ਇੱਧਰ, ਪਾਣੀ ਪੂਰੀ ਸਪੀਡ ਦੇ ਨਾਲ ਆ ਰਿਹਾ ਔਰ ਪਾਣੀ ਦਾ ਰੰਗ ਵੀ ਦੇਖੋ ਗੰਧਲਾ ਹੋਇਆ ਪਿਆ। ਜਿੱਦਾਂ ਪੰਜਾਬ ਦੇ ਵਿੱਚ ਜਦੋਂ ਬਰਸਾਤਾਂ ਹੁੰਦੀਆਂ ਤੇ ਉੱਪਰੋਂ ਪਹਾੜੀ ਏਰੀਏ 'ਚੋਂ ਮੀਂਹ ਦਾ ਪਾਣੀ ਆਉਂਦਾ ਤੇ ਸਤਲੁਜ ਦੇ ਵਿੱਚ ਪਾਣੀ ਦਾ ਰੰਗ ਲਾਲ ਹੋ ਜਾਂਦਾ, ਪਰ ਇੱਥੇ ਮਿੱਟੀ ਕਾਲੇ ਰੰਗ ਦੀ ਹੈ। ਇੱਧਰ ਇੱਕ ਘਸਮੈਲੇ ਰੰਗ ਦਾ ਪਾਣੀ ਜਿਹੜਾ ਹੰਬਰ ਨਦੀ ਦੇ ਵਿੱਚ ਆ ਰਿਹਾ, ਇਹ ਦੇਖ ਸਕਦੇ ਹੋ ਤੁਸੀਂ। ਪਹਿਲੇ ਨਾਲੋਂ ਪਾਣੀ ਵੀ ਘੱਟੋ ਘੱਟ 3 ਗੁਣਾ ਵੱਧ ਆ ਜਿੰਨਾ ਪਹਿਲੇ ਆ ਰਿਹਾ। ਔਰ ਪਾਣੀ ਪਹਿਲੇ ਪੂਰਾ ਸਾਫ਼ ਹੁੰਦਾ ਸੀ, ਚਾਹੇ ਮੂੰਹ ਦੇਖ ਲਓ ਵਿੱਚ, ਪਰ ਅੱਜ ਦੇਖੋ ਮੀਂਹ ਦੇ ਪਾਣੀ ਦੇ ਵਿੱਚ ਮਿੱਟੀ ਘੁਲ ਕੇ ਆ ਰਹੀ ਹੈ ਨਾਲ, ਔਰ ਪਾਣੀ ਵੀ ਪੂਰੀ ਸਪੀਡ ਦੇ ਨਾਲ ਹੰਬਰ ਨਦੀ ਦੇ ਵਿੱਚ ਅੱਗੇ ਜਾ ਰਿਹਾ। ਇਹ ਹੈ ਜੀ ਟੋਰਾਂਟੋ ਦੇ ਵਿੱਚ ਹੰਬਰ ਨਦੀ ਦਾ ਅੱਜ ਦਾ ਤਾਜ਼ਾ ਹਾਲ। ਇਹ ਦੇਖ ਸਕਦੇ ਹੋ ਤੁਸੀਂ ਕਿੰਨੀ ਸਪੀਡ ਦੇ ਨਾਲ ਪਾਣੀ ਜਾ ਰਿਹਾ, ਕਿਉਂਕਿ ਇੱਧਰ ਢਲਾਣ ਜ਼ਿਆਦਾ ਆ ਔਰ ਢਲਾਣ ਦੇ ਵਿੱਚ ਪਾਣੀ ਜਾ ਰਿਹਾ, ਜਿਹਦੀ ਵਜ੍ਹਾ ਨਾਲ ਸਪੀਡ ਵੀ ਬਹੁਤ ਜ਼ਿਆਦਾ ਔਰ ਪਾਣੀ ਵੀ ਪਹਿਲੇ ਨਾਲੋਂ ਬਹੁਤ ਹੀ ਭਾਰੀ ਮਾਤਰਾ 'ਚ ਆ ਰਿਹਾ। ਇਹ ਹੈ ਜੀ ਟੋਰਾਂਟੋ ਦੀ ਹੰਬਰ ਨਦੀ। ਇਹ ਅੱਗੇ ਪੁਲ ਬਣਿਆ ਹੋਇਆ, ਕਿਉਂਕਿ ਜੰਗਲ ਦੇ ਵਿੱਚ ਦੀ ਲੰਘਦੀ ਹੈ ਹੰਬਰ ਨਦੀ, ਔਰ ਵਿੱਚ ਸੜਕਾਂ ਬਣਾਈਆਂ ਹੋਈਆਂ ਪੈਦਲ ਸੈਰ ਕਰਨ ਵਾਲਿਆਂ ਲਈ ਜਾਂ ਸਾਈਕਲ ਵਾਲਿਆਂ ਲਈ। ਔਰ ਇੱਥੋਂ ਕੋਈ ਵਹੀਕਲ, ਕਾਰ ਵਗੈਰਾ ਜਾਂ ਹੋਰ ਹੈਵੀ ਵਹੀਕਲ ਨਹੀਂ ਜਾ ਸਕਦਾ। ਸੜਕਾਂ ਬਣੀਆਂ ਸਿਰਫ ਸੈਰ ਕਰਨ ਦੇ ਲਈ, ਜੰਗਲ ਦੇ ਵਿੱਚ ਸੜਕਾਂ ਬਣਾਈਆਂ ਹੋਈਆਂ। ਇਸ ਤੋਂ ਅੱਗੇ ਸਾਰਾ ਜੰਗਲੀ ਏਰੀਆ ਆ ਜਾਂਦਾ। ਇਹ ਦੇਖ ਸਕਦੇ ਹੋ ਲੱਕੜ ਦਾ ਪੁਲ ਬਣਾਇਆ ਹੋਇਆ ਉੱਪਰ। ਇਹ Humber River ਆ ਜੀ ਟੋਰਾਂਟੋ ਦਾ। ਇਹ ਦੇਖ ਸਕਦੇ ਹੋ ਤੁਸੀਂ ਪਾਣੀ ਕਿੱਦਾਂ ਭਰਿਆ ਹੋਇਆ ਜਾ ਰਿਹਾ। ਇੱਥੇ ਬੈਠਣ ਲਈ ਬੈਂਚ ਬਣਾਇਆ, ਕਿਉਂਕਿ ਇਹ ਪੈਦਲ ਸੈਰ ਕਰਨ ਵਾਲਿਆਂ ਦੀ ਸੜਕ ਬਣੀ ਹੋਈ ਹੈ ਜੰਗਲ ਦੇ ਵਿੱਚ। ਇਹ ਦੇਖੋ ਸੜਕ ਬਣੀ ਆ। ਇਹ ਜੰਗਲ ਅੱਜ ਕੱਲ੍ਹ ਪਤਝੜ ਹੋਈ ਆ, ਜਿਹਦੀ ਵਜ੍ਹਾ ਨਾਲ ਉੱਪਰ ਦੇਖੋ ਕੋਈ ਪੱਤਾ ਨਹੀਂ ਦਿਖ ਰਿਹਾ।
ਇਹ ਹੈ ਜੀ ਇੱਥੇ ਜੰਗਲ ਵੀ ਬਹੁਤ ਵੱਡਾ ਆ ਔਰ ਵਿੱਚ ਹੀ ਲੋਕ ਮਕਾਨ ਬਣਾ ਲੈਂਦੇ ਆ। ਇਹ ਕਾਫੀ ਦੂਰ ਤੱਕ ਜੰਗਲ ਆ ਜੰਗਲ ਆ ਔਰ ਮਕਾਨ ਫਲੈਟ ਵੀ ਲਾਗੇ ਬਣੇ ਹੋਏ ਨੇ। ਇਹ ਦੇਖੋ ਪੱਤਝੜ ਹੋਈ ਆ, ਕੋਈ ਵੀ ਪੱਤਾ ਨਹੀਂ ਉੱਤੇ ਦਿਖ ਰਿਹਾ। ਇਹ ਕੁਝ ਦਰਖਤ ਆ ਸਾਹਮਣੇ ਦੇਖ ਸਕਦੇ ਹੋ, ਇਹ ਬਿਲਕੁਲ ਗ੍ਰੀਨ ਆ, ਹਰੇ ਰੰਗ ਦੇ। ਇਹਨਾਂ ਦੀ ਪੱਤਝੜ ਜਾਂ ਤਾਂ ਲੇਟ ਹੁੰਦੀ ਆ ਜਾਂ ਨਹੀਂ ਹੁੰਦੀ, ਕਿਉਂਕਿ ਮੈਂ ਪਹਿਲੀ ਵਾਰੀ ਦੇਖ ਰਿਹਾ। ਇੱਦਾਂ ਦੇ ਦਰਖਤ ਆਪਣੇ ਇੰਡੀਆ ਦੇ ਵਿੱਚ, ਕਸ਼ਮੀਰ ਦੇ ਵਿੱਚ ਆਪਾਂ ਦੇਖੇ ਆ। ਇਹ ਦੇਖ ਸਕਦੇ ਹੋ ਜੀ। ਇਹ ਤੁਹਾਨੂੰ ਦੱਸਿਆ ਜੀ ਟੋਰਾਂਟੋ ਦੇ ਵਿੱਚ Humber River ਦਾ ਤਾਜ਼ਾ ਹਾਲ। ਇਹ ਸੜਕ ਅੱਗੇ ਮੇਨ ਰੋਡ ਨੂੰ ਚਲੀ ਜਾਂਦੀ ਆ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ।